ਦੱਬੇ ਕੁਚਲੇ ਸਮਾਜ ਹੈਗਾ ਇਹ ਅੱਜ ਇੰਨਾ ਤਰੱਕੀ ਕਰ ਗਿਆ ਹੈਗਾ ਕਿ ਅੱਜ ਇਹ ਹਰ ਖੇਤਰ ਵਿੱਚ ਦੇਸ਼ ਦੀ ਸਿਆਸਤ ਹੋਵੇ, ਦੇਸ਼ ਦੀ ਉੱਨਤੀ ਹੋਵੇ, ਉਹਨੂੰ ਪ੍ਰਭਾਵਿਤ ਕਰਦਾ ਹੈਗਾ। ਤਾਂ ਇਹਨਾਂ ਤੋਂ ਇਹ ਜਰਿਆ ਨਹੀਂ ਜਾ ਰਿਹਾ ਹੈਗਾ। ਇਸ ਕਰਕੇ ਅੱਜ ਦੇਖੀਏ ਤਾਂ ਅੱਜ ਦੇ ਸਮੇਂ ਵਿੱਚ ਜਿਵੇਂ ਜਿਵੇਂ ਇਸ ਸਮਾਜ ਵਿੱਚ ਜਿਹੜਾ ਹੈਗਾ ਬੱਚੇ ਪੜ੍ਹ ਲਿਖ ਕੇ ਗਏ ਨੇ, ਤਰੱਕੀ ਕਰ ਗਏ ਹੈਗੇ ਨੇ, ਅੱਜ ਜਿਹੜਾ ਹੈਗਾ ਪਹਿਲਾਂ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ ਅੰਬੇਡਕਰ ਸਾਹਿਬ ਦਾ ਜਿੱਥੇ ਉਹਨਾਂ ਦੇ ਨਾਮ ਦਾ ਗੁਣਗਾਨ ਕੀਤਾ ਜਾਂਦਾ, ਉੱਥੇ ਹੀ ਉਹਨਾਂ ਦੇ ਯੋਗਦਾਨ ਸਦਕਾ ਹੀ, ਉਹਨਾਂ ਦੇ ਸੰਵਿਧਾਨ ਸਦਕਾ ਹੀ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਐਸਸੀ ਸਮਾਜ ਜਿਹੜਾ ਹੈਗਾ ਅਪਲਿਫਟ ਹੋਇਆ ਹੈਗਾ। ਤੋ ਇਸ ਕਰਕੇ ਬੀਜੇਪੀ ਵੱਲੋਂ, ਕਿਉਂਕਿ ਆਪਾਂ ਦੇਖੀਏ ਤਾਂ ਇਸ ਸਮੇਂ ਜੋ ਸ਼ੀਤਕਾਲੀਨ ਸੈਸ਼ਨ ਚੱਲ ਰਿਹਾ ਸੀਗਾ, ਉਹਦੇ ਵਿੱਚ ਜਦੋਂ ਆਪੋਜੀਸ਼ਨ ਪਾਰਟੀਆਂ ਵੱਲੋਂ ਜਿਹੜਾ ਹੈਗਾ ਦੇਸ਼ ਵਿੱਚ ਮੌਜੂਦਾ ਹਾਲਾਤਾਂ ਬਾਰੇ, ਬੇਸ਼ੱਕ ਦੀ ਉਹ ਮਨੀਪੁਰ ਹੋਵੇ, ਬੇਸ਼ੱਕ ਦੀ ਦੇਸ਼ ਦਾ ਕੋਈ ਵੀ ਕੋਨਾ ਹੋਵੇ, ਲਾਅ ਐਂਡ ਆਰਡਰ ਹੋਵੇ ਔਰ ਬੇਸ਼ੱਕ ਦੀ ਬੇਰੁਜ਼ਗਾਰੀ ਹੋਵੇ, ਇਹ ਮੁੱਦਿਆਂ ਨੂੰ ਉਠਾਇਆ ਅਤੇ ਨਾਲ ਹੀ ਇਹ ਮੁੱਦਾ ਵੀ ਉਠਾਇਆ ਗਿਆ ਕਿ ਦੇਸ਼ ਵਿੱਚ ਸਾਡੇ ਸੰਵਿਧਾਨ ਜੋ ਕਿ ਪਿਛਲੇ 75 ਸਾਲਾਂ ਤੋਂ ਅਸੀਂ ਉਹਨੂੰ ਫੋਲੋ ਕਰ ਰਹੇ ਹੈਗੇ ਨੇ, ਜਿਸ ਦੇ ਨਾਲ ਅਸੀਂ ਅੱਗੇ ਵਧ ਰਹੇ ਹੈਗੇ ਨੇ, ਕਿ ਉਸ ਨੂੰ ਬਦਲਣ ਦਾ ਖਤਰਾ ਹੈਗਾ। ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਬੀਜੇਪੀ ਸਰਕਾਰ ਵੱਲੋਂ ਪਿਛਲੇ ਜਦੋਂ ਤੋਂ 2014 ਤੋਂ ਪਾਵਰ 'ਚ ਆਏ ਹੈਗੇ ਨੇ, ਉਦੋਂ ਤੋਂ ਜਿਹੜਾ ਹੈਗਾ ਦੇਸ਼ ਦੀਆਂ ਜਿੰਨੀਆਂ ਵੀ ਸੰਵਿਧਾਨਿਕ ਇੰਸਟੀਚਿਊਟ ਹੈਗੇ ਨੇ, ਉਹਨਾਂ ਨੂੰ ਇਹਨਾਂ ਨੇ ਕ੍ਰਸ਼ ਕੀਤਾ ਹੈਗਾ। ਇਸ ਕਰਕੇ ਅੱਜ ਜਦੋਂ ਸੈਸ਼ਨ ਵਿੱਚ ਇਹ ਜਿਹੜਾ ਸ਼ੀਤਕਾਲੀਨ ਸੈਸ਼ਨ ਵਿੱਚ ਮੁੱਦਾ ਉਠਾਇਆ ਗਿਆ, ਤਾਂ ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਵੱਲੋਂ ਇਹ ਕਿਹਾ ਗਿਆ ਕਿ ਕੀ ਤੁਸੀਂ ਹਰ ਸਮੇਂ ਅੰਬੇਡਕਰ ਅੰਬੇਡਕਰ ਦੀ ਰੱਟ ਲਗਾਉਂਦੇ ਹੋ? ਇਸ ਨਾਲੋਂ ਤਾਂ ਬਿਹਤਰ ਹੈਗਾ ਕਿ ਤੁਸੀਂ ਭਗਵਾਨ ਰਾਮ ਦਾ ਨਾਮ ਲਓ, ਤਾਂ ਸ਼ਾਇਦ ਮੇਰੇ ਖਿਆਲ ਸਵਰਗਾਂ ਨੂੰ ਸਿੱਧੇ ਚਲੇ ਜਾਓਗੇ। ਇਸ ਕਰਕੇ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਹੋਏ ਆਪਾਂ ਸਾਰੇ ਜਾਣਦੇ ਹੈਗੇ ਕਿ ਬੀਜੇਪੀ ਸਰਕਾਰ ਵੱਲੋਂ ਬੇਸ਼ੱਕ ਦੀ ਉਹ ਮੋਦੀ ਸਾਹਿਬ ਜਦੋਂ ਤੋਂ ਪ੍ਰਧਾਨ ਮੰਤਰੀ ਬਣੇ, ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈਗੀ ਆ ਕਿ ਦੇਸ਼ ਵਿੱਚ ਜੋ ਸਾਡੇ ਐਸਸੀ ਭਾਈਚਾਰੇ ਦਾ ਉਤਥਾਨ ਹੋਇਆ ਹੈ, ਉਹਨੂੰ ਕਿਵੇਂ ਕ੍ਰਸ਼ ਕੀਤਾ ਜਾਵੇ। ਔਰ ਮੇਰਾ ਖਿਆਲ ਜੇਕਰ ਦੇਖੀਏ ਤਾਂ ਜਿੰਨੇ ਵੀ ਸਾਡੇ ਪਿਛਲੇ ਸੰਵਿਧਾਨਿਕ ਪਦ ਸੀਗੇ, ਉਹਨਾਂ 'ਤੇ ਜਿੰਨਾ ਵੀ ਕੋਈ ਐਸਸੀ ਭਾਈਚਾਰਾ ਹੈਗਾ, ਉਹਨੂੰ ਦਰਕਿਨਾਰ ਕੀਤਾ ਗਿਆ ਹੈਗਾ। ਔਰ ਇਸ ਕਰਕੇ ਇਸ ਦੇ ਵਿਰੁੱਧ ਜਿਹੜਾ ਹੈਗਾ, ਜਦੋਂ ਇਹ ਆਪਣੇ ਸੰਸਦ ਦੇ ਵਿੱਚ ਜਿਹੜਾ ਹੈਗਾ ਇਹਦਾ ਰੌਲਾ ਰੱਪਾ ਪਿਆ, ਤਾਂ ਇਹਨਾਂ ਵੱਲੋਂ ਜਿਹੜਾ ਹੈਗਾ ਸਾਰੇ ਜਾਣਦੇ ਹੈਗੇ ਕਿ ਪਾਰਲੀਮੈਂਟ ਵਿੱਚ ਜਿੰਨੇ ਵੀ ਸਾਡੇ ਨੋਰਮਸ ਵਗੈਰਾ ਹੈਗਾ, ਉਹਨੂੰ ਦਰਕਿਨਾਰ ਕਰਕੇ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈਗੀ ਕਿ ਸਾਡੇ ਖੜਗੇ ਸਾਹਿਬ, ਸਾਡੇ ਜਿਹੜੇ AICC ਦੇ ਕਾਂਗਰਸ ਦੇ ਪ੍ਰਧਾਨ ਹੈਗੇ ਆ, ਉਹਨਾਂ ਨੂੰ ਯਾਨੀ ਕਿ ਇਹਨਾਂ ਵੱਲੋਂ ਐਂਟਰ ਨਹੀਂ ਕਰਨ ਦਿੱਤਾ ਗਿਆ ਸੈਸ਼ਨ।
ਖਿਲਾਫ ਇਹਨਾਂ ਨੇ FIR ਦਰਜ ਕੀਤੀ ਗਈ ਹੈਗੀ ਹੈ। ਔਰ ਆਪਾਂ ਪਹਿਲਾਂ ਵੀ ਜਾਣਦੇ ਹੈਗੇ ਕਿ ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਕਿਵੇਂ ਨਾ ਕਿਵੇਂ ਸਦੱਸਤਾ ਜਿਹੜੀ ਖਤਮ ਕੀਤੀ ਜਾਵੇ, ਕਿਉਂਕਿ ਸਾਰੇ ਜਾਣਦੇ ਹੈਗੇ ਕਿ ਅੱਜ ਦੇਸ਼ ਵਿੱਚ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਦਾ ਜਿਹੜਾ ਹੈਗਾ ਨਾਮ ਜਿਹੜਾ ਹੈਗਾ ਬੜੇ ਸ਼ਰਧਾ ਦੇ ਨਾਲ ਲਿਆ ਜਾਂਦਾ। ਲੋਕ ਜਾਣਦੇ ਹੈਗੇ, ਲੋਕ ਵਿਸ਼ਵਾਸ ਕਰਦੇ ਆ ਕਿ ਇੱਕ ਰਾਹੁਲ ਗਾਂਧੀ ਜੀ ਅਜਿਹੀ ਸ਼ਖਸੀਅਤ ਹੈਗੀ ਆ ਜੋ ਆਉਣ ਵਾਲੇ ਸਾਰੇ ਵਰਗਾਂ ਨੂੰ ਲੈ ਕੇ ਅੱਗੇ ਸਾਡੇ ਦੇਸ਼ ਨੂੰ ਅੱਛੇ ਲੀਡ ਕਰ ਸਕਦੇ ਨੇ ਔਰ ਸਾਡੇ ਦੇਸ਼ ਨੂੰ ਜਿਹੜਾ ਹੈਗਾ ਸੰਵਿਧਾਨ ਨੂੰ ਫੋਲੋ ਕਰਦੇ ਹੋਏ ਬੁਲੰਦੀਆਂ 'ਤੇ ਪਹੁੰਚਾ ਸਕਦੇ ਹੋ। ਤੇ ਇਸ ਕਰਕੇ ਉਹ ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਉਹਨਾਂ ਨੇ ਭਾਰਤ ਜੋੜੋ ਯਾਤਰਾ ਨਿਕਾਲੀ ਸੀ, ਉਦੋਂ ਤੋਂ ਦੇਸ਼ ਦੇ ਹਰ ਕੋਨੇ ਵਿੱਚ ਇੱਕੋ ਇੱਕ ਨਾਮ ਹੈਗਾ ਕਿ ਸ਼੍ਰੀ ਰਾਹੁਲ ਗਾਂਧੀ ਜੀ ਜਿਹੜੇ ਹੈਗੇ ਨੇ, ਉਹ ਦੇਸ਼ ਨੂੰ ਅੱਗੇ ਲੈ ਜਾ ਸਕਦੇ ਨੇ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਵੱਲੋਂ ਉਹ ਹਰ ਹੱਥਕੰਡਾ ਅਪਣਾਇਆ ਜਾ ਰਿਹਾ ਹੈਗਾ ਕਿ ਅਸੀਂ ਦੇਸ਼ ਨੂੰ ਕਿਵੇਂ ਨਾ ਕਿਵੇਂ ਪਛਾੜ ਕੇ ਜਿਹੜਾ ਹੈਗਾ ਅਸੀਂ ਜਿਸ ਸਦਕਾ ਜਿਹੜਾ ਹੈਗਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਦਕਾ ਜਿਹੜਾ ਹੈਗਾ ਅੱਜ ਸਾਡਾ ਦੇਸ਼ ਅੱਗੇ ਜਾ ਰਿਹਾ ਹੈਗਾ, ਉਹ ਇੱਕੋ ਇੱਕ ਇਹਨਾਂ ਦਾ ਮਕਸਦ ਹੈਗਾ ਕਿ ਅਡਾਨੀ ਤੇ ਅੰਬਾਨੀ ਨੂੰ ਫਾਇਦਾ ਦੇ ਕੇ ਜਿਹੜਾ ਹੈਗਾ ਅਸੀਂ ਉਹਨੂੰ ਲੈ ਜਾਈਏ, ਕੱਲ੍ਹ ਨੂੰ ਕਿਸੇ ਸੰਵਿਧਾਨ ਦੀ ਕਿਸੇ ਦੀ ਜ਼ਰੂਰਤ ਹੀ ਨਾ ਪਵੇ। ਤਾਂ ਇਸ ਕਰਕੇ ਮੈਂ ਆਪਣੇ ਵੱਲੋਂ, ਸਮੂਹ ਸਾਡੀ ਕਾਂਗਰਸ ਪਾਰਟੀ ਵੱਲੋਂ, ਸਾਡੇ ਫਗਵਾੜਾ ਵੱਲੋਂ ਅਤੇ ਨਾਲ ਹੀ ਸਾਡੇ ਪੂਰੀ ਪੰਜਾਬ, ਜਿਹੜੀ ਪੰਜਾਬ ਦੀ ਸਾਡੀ ਕਾਂਗਰਸ ਪਾਰਟੀ ਹੈ, ਉਹਦੇ ਵੱਲੋਂ ਅਸੀਂ ਜਿੱਥੇ ਇਹ ਸਾਰੇ ਜਿੰਨਾ ਵੀ ਇਹ ਜਿਹੜੀ ਕਾਰਵਾਈ ਹੋਈ ਹੈਗੀ ਆ ਉਹਦੀ ਸਖਤ ਆਲੋਚਨਾ ਕਰਦੇ ਅਤੇ ਨਾਲ ਹੀ ਜਿਸੇ ਤਰ੍ਹਾਂ ਸਾਡੇ ਕੋਲੋਂ PPC ਵੱਲੋਂ ਸਾਨੂੰ ਕੋਈ ਆਦੇਸ਼ ਆਊਗਾ, AICC ਵੱਲੋਂ ਆਦੇਸ਼ ਆਊਗਾ, ਤਾਂ ਅਸੀਂ ਉਹਨੂੰ ਫੋਲੋ ਕਰਦੇ ਹੋਏ ਅਸੀਂ ਹੋਰ ਜਿਹੜਾ ਹੈਗਾ ਇਹਨੂੰ ਅੱਗੇ ਲੈ ਕੇ ਜਾਵਾਂਗੇ। ਔਰ ਨਾਲ ਹੀ ਸਾਰੇ ਜਾਣਦੇ ਗਏ ਕਿ ਸਾਡੇ ਫਗਵਾੜੇ ਵਿੱਚ ਸਾਡੇ BJP ਦੇ ਜਿਹੜੇ ਹੈਗੇ ਸਾਡੇ ਕੈਬਨਿਟ ਮਿਨਿਸਟਰ ਹੈਗੇ ਨੇ ਸ਼੍ਰੀ ਸੋਮ ਪ੍ਰਕਾਸ਼ ਜੀ, ਤੋਂ ਕਿਉਂਕਿ ਉਹ ਵੀ SC ਭਾਈਚਾਰੇ ਨੂੰ ਬਿਲੋਂਗ ਕਰਦੇ, ਤਾਂ ਉਹਨਾਂ ਨੂੰ ਇਹ ਸਪਸ਼ਟ ਦੱਸਣਾ ਚਾਹੀਦਾ ਕਿ ਉਹਨਾਂ ਦਾ ਕੀ ਸਟੈਂਡ ਹੈਗਾ, ਉਹ BJP ਨੂੰ ਫੋਲੋ ਕਰਦੇ ਜਾਂ ਜਿਸ ਸਦਕਾ ਅਸੀਂ ਅੱਜ ਅੰਬੇਡਕਰ ਜੀ ਦੇ ਸਦਕਾ ਅਸੀਂ ਜਿਹੜਾ ਹੈਗਾ ਅੱਜ ਅੱਛਾ ਪੜ੍ਹ ਲਿਖ ਕੇ ਜਿਹੜਾ ਹੈਗਾ ਅੱਛੇ ਨੌਕਰੀਆਂ ਪ੍ਰਾਪਤ ਕਰਕੇ ਬਣੇ ਨੇ ਔਰ ਉਸ ਤੋਂ ਬਾਅਦ ਉਹ MLA ਵੀ ਬਣੇ ਅਤੇ ਉਸ ਤੋਂ ਬਾਅਦ ਮਿਨਿਸਟਰ ਵੀ ਕੇਂਦਰ ਵਿੱਚ ਬਣੇ, ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਅੱਜ ਉਹ ਕਿਸ ਨਾਲ ਖੜ੍ਹੇ ਹੈਗੇ ਨੇ, BJP party ਨਾਲ ਖੜ੍ਹੇ ਹੈ ਨਾ ਜਾਂ ਆਪਦੇ SC ਭਾਈਚਾਰਾ ਹੈਗਾ ਉਹਦੇ ਨਾਲ ਖੜ੍ਹੇ ਹੈਗੇ। ਤਾਂ ਇਸ ਕਰਕੇ ਉਹਨਾਂ ਨੂੰ ਇਹ ਜੋ ਕਦਮ ਲੈਣਾ ਚਾਹੀਦਾ। ਔਰ ਇਸ ਸਮੇਂ ਜਿਹੜਾ ਹੈਗਾ ਬੇਸ਼ੱਕ ਦੀ ਸਾਨੂੰ ਆਪਣੇ ਸੰਵਿਧਾਨ ਦੀ ਖਾਤਰ ਬੇਸ਼ੱਕ ਦੀ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ, ਸਾਨੂੰ ਉਹਦੇ ਵਾਸਤੇ ਹਰ ਵਕਤ ਤਿਆਰ ਰਹਿਣਾ ਚਾਹੀਦਾ। ਔਰ ਮੈਂ ਇਕੱਲਾ ਸਾਡੇ ਫਗਵਾੜੇ ਵਿੱਚ ਹੀ ਨਹੀਂ, ਸਾਰੇ ਦੇਸ਼ ਵਿੱਚ ਹੀ ਸਾਰੇ ਹੀ ਜਿਹੜੇ SC ਭਾਈਚਾਰੇ ਦੇ ਬੇਸ਼ੱਕ ਦੀ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਹੋਣ, ਬੇਸ਼ੱਕ ਦੀ ਵੱਖ-ਵੱਖ ਕਿਤੇ ਵੀ ਹੋਣ, ਉਹਨਾਂ ਸਾਰਿਆਂ ਨੂੰ ਇੱਕੋ ਆਵਾਜ਼ ਬੁਲੰਦ ਕਰਕੇ ਇਸ ਸਮੇਂ ਜਿਹੜੀ BJP ਸਰਕਾਰ ਹੈ ਜਿਹੜੀ ਕੇਂਦਰ ਵਿੱਚ ਬਣੀ ਹੋਈ ਹੈ, ਉਹਨੂੰ ਸਾਨੂੰ ਅਪਰੂਟ ਕਰਨਾ ਚਾਹੀਦਾ, ਉਹਦੇ ਖਿਲਾਫ ਜਿਹੜਾ ਰੋਸ ਮੁਜ਼ਾਹਰੇ ਕਰਨੇ ਚਾਹੀਦੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੱਸ ਸਕੀਏ ਕਿ ਇਹ ਜਿਹੜੀ BJP party ਹੈ ਜਾਂ ਕੇਂਦਰ ਵਿੱਚ ਮੋਦੀ ਸਰਕਾਰ ਹੈ, ਉਹ ਜਿਹੜੀ ਹੈਗੀ ਆ ਦੇਸ਼ ਨੂੰ ਜਿਹੜੀ ਹੈਗੀ ਆ ਹੇਠਲੇ ਪਾਸੇ ਨੂੰ ਲੈ ਕੇ ਉਹਨੂੰ ਜਿਹੜੇ ਹੇਠਾਂ ਲੈ ਕੇ ਜਾ ਰਹੀ ਨਹੀਂ, ਕਿਉਂਕਿ ਉਹਨਾਂ ਦਾ ਇੱਕੋ ਇੱਕ ਮਕਸਦ ਅਡਾਨੀ ਅਤੇ ਅੰਬਾਨੀ ਨੂੰ ਫਾਇਦਾ ਦੇਣਾ ਹੈਗਾ। ਤਾਂ ਇਸ ਕਰਕੇ ਮੈਂ ਆਪਣੇ ਵੱਲੋਂ, ਸਮੂਹ ਸਾਡੀ ਫਗਵਾੜਾ ਵਾਸੀਆਂ ਵੱਲੋਂ ਔਰ ਫਗਵਾੜਾ ਕਾਂਗਰਸ ਵੱਲੋਂ ਜਿਹੜਾ ਹੈਗਾ ਇਸ ਸਮੇਂ ਜਿਹੜਾ ਹੈਗਾ ਜਿਹੜੀ ਸਾਰਾ ਇਹ ਘਟਨਾ ਘਟੀ ਹੈ ਉਹਦੀ ਨਿੰਦਾ ਕਰਦਾ ਅਤੇ ਨਾਲ ਹੀ ਵਿਸ਼ਵਾਸ ਦਿੰਦਾ ਕਿ ਜੋ ਵੀ ਸਾਨੂੰ ਇਸ ਵਾਸਤੇ ਕੋਈ ਵੀ ਸਾਨੂੰ ਕੋਈ ਕਦਮ ਚੱਕਣਾ ਪਿਆ ਤਾਂ ਉਹਦੇ ਵਾਸਤੇ ਅਸੀਂ ਹਰ ਟਾਈਮ ਤਿਆਰ ਰਵਾਂਗੇ। ਧੰਨਵਾਦ, ਜੈ ਹਿੰਦ।
ਕਾਰ ਸਦਨ ਦੇ ਵਿੱਚ ਹੋਣਾ ਚਾਹੀਦਾ, ਉਹ ਨਹੀਂ ਕੀਤਾ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬਾਰੇ ਸ਼ਬਦਾਵਲੀ ਬੋਲੀ ਗਈ ਹੈ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ ਕਹਿੰਦੇ, ਚਾਹੇ ਤੁਸੀਂ ਜੇ ਇੰਨਾ ਨਾਮ ਰੱਬ ਦਾ ਲੈਂਦੇ ਸ਼ਾਇਦ ਸਵਰਗ ਮਿਲ ਜਾਂਦਾ। ਪਰ ਅੱਜ ਭਾਰਤ ਦਾ ਜਿਹੜਾ ਸਵਰਗ ਹੈ, ਇਹ ਜੋ ਭਾਰਤ ਦਾ ਇੱਕ ਗੁਲਦਸਤਾ ਹੈ, ਜੋ ਉਹਨਾਂ ਨੇ ਅੰਬੇਡਕਰ ਜੀ ਨੇ ਇਕੱਠਾ ਕੀਤਾ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ, right to equality, right to justice ਹਰ ਇੱਕ ਨੂੰ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਅੱਜ ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਜੇ ਅੱਜ ਉਹ ਖੜੇ ਹੋਏ ਨੇ ਭਾਜਪਾ ਜਾਂ ਆਰਐਸਐਸ ਨੂੰ ਕਹਿ ਦਈਏ, ਕਿਉਂਕਿ ਆਰਐਸਐਸ ਦੀ ਨੀਤੀ ਜਿਹੜੀ ਰਹੀ ਹੈ ਉਹ ਸ਼ੁਰੂ ਤੋਂ ਅੰਬੇਦਕਰ ਵਿਰੋਧੀ ਰਹੀ ਹੈ। ਔਰ ਜਿੱਥੇ ਅੱਜ ਫਗਵਾੜੇ ਦੇ ਵਿੱਚ ਧਾਰੀਵਾਲ ਸਾਹਿਬ ਨੇ ਕਮਾਨ ਸੰਭਾਲੀ ਹੈ ਔਰ ਉਦੋਂ ਤੱਕ ਇਹ ਸੰਘਰਸ਼ ਸਾਡਾ ਫਗਵਾੜੇ ਦੇ ਵਿੱਚ ਵੀ ਜਾਰੀ ਰਹੇਗਾ, ਆਲ ਓਵਰ ਇੰਡੀਆ ਵੀ ਜਾਰੀ ਰਹੇਗਾ, ਜਦ ਤੱਕ ਨਰਿੰਦਰ ਮੋਦੀ ਦੀ ਸਰਕਾਰ ਇਹਨਾਂ ਦੇ ਅਮਿਤ ਸ਼ਾਹ ਜੀ ਦੇ ਖਿਲਾਫ ਕੋਈ ਸਖਤ ਐਕਸ਼ਨ ਨਹੀਂ ਲੈਂਦੀ। ਕਿਉਂਕਿ ਆਪਾਂ ਦੇਖਿਆ ਸਦਨ ਦੇ ਵਿੱਚ ਜਿਸ ਵੇਲੇ ਤਾਂ ਅਡਾਨੀ ਜੀ ਦੇ ਉੱਤੇ ਗੱਲ ਕਰਨ ਦੀ ਗੱਲ ਆਉਂਦੀ ਹੈ ਤਾਂ ਕੋਈ ਗੱਲ ਨਹੀਂ ਕਰ ਰਿਹਾ। ਜਿਸ ਵੇਲੇ ਗੱਲ ਕੀਤੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਉਸ ਬਾਰੇ ਉਹ ਗੱਲ ਨਹੀਂ ਕਰਨਾ ਚਾਹੁੰਦੇ। ਜਿਸ ਵੇਲੇ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ ਕਿਸਾਨਾਂ ਦੀ, ਚਾਹੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ ਪੰਜਾਬ ਦੇ, ਕਿਉਂਕਿ ਇਹ ਜੋ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਨੇ ਪ੍ਰੋਟੈਸਟ ਕਰਨ ਦੇ ਸ਼ਾਂਤੀ ਰੂਪ ਦੇ ਵਿੱਚ, ਸੋ ਉਹਦੇ ਜਦੋਂ ਹੱਕਾਂ ਦਾ ਖਨਨ ਕੀਤਾ ਜਾ ਰਿਹਾ, ਸੋ ਉਸ ਦੇ ਵਿੱਚ ਅੱਜ ਭਾਜਪਾ ਤੇ ਆਰਐਸਐਸ ਇੱਕ ਮੇਨ ਜਿਹੜਾ ਹੈ ਕਿ ਰੋਲ ਅਦਾ ਕਰ ਰਹੀ ਹੈ। ਔਰ ਬਾਬਾ ਸਾਹਿਬ ਨੇ ਸਮੂਹ ਭਾਰਤੀਆਂ ਦੇ ਲਈ ਜਿਹੜਾ ਕਿ ਇੱਕ ਸੰਵਿਧਾਨ ਲੈ ਕੇ ਆਂਦਾ ਔਰ ਦੇਸ਼ ਦੇ ਇਲਾਵਾ ਪੂਰੀ ਦੁਨੀਆ ਨੇ ਸਾਡੇ ਸੰਵਿਧਾਨ ਦਾ ਲੋਹਾ ਮੰਨਿਆ ਔਰ ਇੱਕ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਰੂਪ ਦੇ ਵਿੱਚ ਭਾਰਤ ਨੂੰ ਜਿਹੜਾ ਕਿ ਅਸੀਂ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਰਹੇ ਹਾਂ। ਔਰ ਉਸ ਦੀ ਜਿਹੜੀ ਸਥਾਪਨਾ ਹੋਈ ਸੀ, ਅੱਜ ਉਹਨੂੰ ਜਿਹੜੇ ਉਹਦੀ ਬਣਤਰ ਨੂੰ, ਉਹਦੀ ਆਨ ਬਾਨ ਤੇ ਸ਼ਾਨ ਨੂੰ ਜਿਹੜਾ ਭਾਜਪਾ ਖਤਰੇ ਦੇ ਵਿੱਚ ਪਾ ਰਹੀ ਹੈ। ਸੋ ਉਸ ਦੇ ਵਿਰੋਧ ਦੇ ਵਿੱਚ ਸਮੂਹ ਕਾਂਗਰਸ ਆਲ ਓਵਰ ਇੰਡੀਆ, ਆਲ ਓਵਰ ਪੰਜਾਬ ਤੇ ਫਗਵਾੜੇ ਦੇ ਵਿੱਚ ਆਪਣਾ ਸੰਘਰਸ਼ ਜਾਰੀ ਰੱਖੇ।